ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 2 ਅਗਸਤ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜਿਵੇਂ ਕੱਲ੍ਹ 1 ਅਗਸਤ ਨੂੰ ਪੰਜਾਬ ਦੇ ਵਿੱਚ ਵੱਡੇ ਪੱਧਰ 'ਤੇ ਮੀਂਹ ਪਿਆ, ਖਾਸ ਕਰਕੇ ਮਾਲਵੇ ਦੇ ਨਰਮਾ ਬੈਲਟ ਦੀ ਸਾਈਡ ਵਾਲੀ ਉੱਧਰ ਬਹੁਤ ਵੱਡੇ ਪੱਧਰ 'ਤੇ ਮੀਂਹ ਪਿਆ ਅਤੇ ਝੜੀਨੁਮਾ ਮਾਹੌਲ ਬਣਿਆ ਰਿਹਾ ਅਤੇ 3 ਤੋਂ 4 ਘੰਟੇ ਜਾਂ 5 ਘੰਟੇ ਲਗਾਤਾਰ ਕਈ ਇਲਾਕਿਆਂ ਦੇ ਵਿੱਚ ਬਰਸਾਤ ਹੋਈ। ਪੰਜਾਬ ਦੇ ਹੋਰ ਭਾਗਾਂ ਦੇ ਵਿੱਚ ਵੀ ਕੱਲ੍ਹ ਵਧੀਆ ਮੀਂਹ ਦੇਖਣ ਨੂੰ ਮਿਲਿਆ ਹੈ। ਸੋ ਅੱਜ 2 ਅਗਸਤ ਨੂੰ ਕਿਹੋ ਜਿਹਾ ਮੌਸਮ ਰਹਿ ਸਕਦਾ ਹੈ? ਅੱਜ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੌਸਮ ਪੰਜਾਬ ਦੇ ਵਿੱਚ ਸਾਫ਼ ਰਹਿਣ ਦੀ ਸੰਭਾਵਨਾ ਬਣ ਚੁੱਕੀ ਹੈ। ਪਹਿਲੋਂ ਉਮੀਦ ਇਹ ਕੀਤੀ ਜਾ ਰਹੀ ਸੀਗੀ ਕਿ ਅੱਜ ਵੀ ਨਰਮਾ ਬੈਲਟ, ਮਾਲਵੇ ਦੇ ਇਲਾਕੇ ਜਾਂ ਆਪਣੇ ਪਟਿਆਲਾ ਸਾਈਡ, ਸੰਗਰੂਰ ਸਾਈਡ ਅੱਜ ਵੀ ਮੀਂਹ ਪੈਣ ਦੀਆਂ ਸੰਭਾਵਨਾ ਸਨ, ਪਰ ਜਿਵੇਂ ਜਿਵੇਂ ਦਿਨ ਵੱਧਦਾ ਗਿਆ, ਯਾਨੀ ਕਿ ਦਿਨ ਚੜ੍ਹਦਾ ਜਾ ਰਿਹਾ ਹੈ, ਉਸੇ ਤਰ੍ਹਾਂ ਹੀ ਮੀਂਹ ਦੀਆਂ ਸੰਭਾਵਨਾ ਘੱਟ ਹੋਈ ਜਾ ਰਹੀਆਂ ਹਨ। ਜਿਹੜਾ ਮੀਂਹ ਦਾ ਹੁਣ ਸਾਰਾ ਜ਼ੋਰ ਆ, ਜਿੱਦਾਂ ਕੱਲ੍ਹ ਮਾਲਵੇ ਦੇ ਵਿੱਚ ਲੱਗਾ, ਅੱਜ ਉਹ ਰਾਜਸਥਾਨ, ਗੁਜਰਾਤ ਵਾਲੀ ਸਾਈਡ ਲੱਗਦਾ ਹੋਇਆ ਦਿਖਾਈ ਦੇ ਰਿਹਾ ਹੈ। ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਅੱਜ ਸਵੇਰ ਵੇਲੇ ਤੋਂ ਹੀ ਮੌਸਮ ਸਾਫ਼ ਰਹੇਗਾ ਅਤੇ ਬਾਅਦ ਦੁਪਹਿਰ ਤੋਂ ਹਲਕੇ ਤੋਂ ਦਰਮਿਆਨੇ ਛਰਾਟੇ ਖਾਸ ਕਰਕੇ ਮਾਲਵੇ ਦੇ ਵਿੱਚ ਲੱਗਣ ਦੀ ਸੰਭਾਵਨਾ ਵਧੇਰੇ ਰਹੇਗੀ। ਉਹਦੇ ਵਿੱਚ ਫਾਜ਼ਿਲਕਾ, ਮੁਕਤਸਰ, ਬਠਿੰਡਾ, ਫਰੀਦਕੋਟ, ਮੋਗਾ, ਬਰਨਾਲਾ, ਮਾਨਸਾ, ਸੰਗਰੂਰ ਇਹਨਾਂ ਇਲਾਕਿਆਂ ਦੇ ਵਿੱਚ ਬਾਅਦ ਦੁਪਹਿਰ ਤੋਂ ਹਲਕੇ ਤੋਂ ਦਰਮਿਆਨੇ ਛਰਾਟੇ ਮੀਂਹ ਦੇ ਅੱਜ ਲੱਗ ਸਕਦੇ ਹਨ ਅਤੇ ਬਾਕੀ ਪੰਜਾਬ ਵਿੱਚ ਮੌਸਮ ਮੁੱਖ ਤੌਰ 'ਤੇ ਸਾਫ਼ ਹੀ ਬਣਿਆ ਰਹੇ।